ਹੈਲੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ sat shri akal. ਤੁਹਾਡਾ ਸਵਾਗਤ ਹੈ ਸਾਡੇ Toor family vlog ਤੇ। ਤੇ ਅੱਜ ਹੈਗਾ ਦਿਨ ਐਤਵਾਰ, ਆਪਾਂ ਕਰਨ ਲੱਗੇ ਹਾਂ ਅੱਜ ਦਾ ਵਲੌਗ ਸ਼ੁਰੂ। ਤੇ ਅੱਜ ਹੈਗੀ ਮੱਸਿਆ, ਤੇ ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ। ਤੇ ਆਪਾਂ ਜਾਣਾ ਅੱਜ ਗੁਰਦੁਆਰਾ ਸਾਹਿਬ। ਤੇ ਜਿਹੜਾ ਟਾਈਮ ਆ ਉਹ 6:30 ਹੋ ਚੁੱਕੇ ਨੇ ਤੇ ਬੱਚੇ ਵੀ ਜਾਣਗੇ, ਅੱਜ ਐਤਵਾਰ ਆ, ਘਰੇ ਹੀ ਆ। ਤੇ ਨੀਤੂ ਸੂਟ ਪ੍ਰੈਸ ਕਰੀ ਜਾਂਦੀ ਆ ਆਪਣਾ, ਤੇ ਪਾਣੀ ਗਰਮ ਆਪਣਾ ਲਾਇਆ ਹੋਇਆ। ਤੇ ਆਪਾਂ ਦੇਖਦੇ ਹਾਂ ਨੀਤੂ ਕੀ ਕਰਦੀ ਆ। ਤੇ ਆਪਾਂ ਚੱਲਦੇ ਹਾਂ ਅੰਦਰ। ਜੀ ਇੱਧਰ ਪਾਠ ਚੱਲੀ ਜਾਂਦਾ, ਇੱਧਰ ਸਰਦਾਰ ਜੀ ਚਾਹ ਪੀ ਜਾਂਦੇ ਆ ਤੇ ਇੱਧਰ ਅਭੀ ਸੁੱਤਾ ਪਿਆ ਜੀ ਤੇ ਨੀਤੂ ਸੂਟ ਪ੍ਰੈਸ ਕਰੀ ਜਾਂਦੀ ਆ। ਨੀਤੂ ਬਸ ਪਾਣੀ ਗਰਮ ਹੋਣ ਵਾਲਾ ਹੀ ਆ। ਹਾਂ, ਸਿਰ ਨਹਾਉਣਾ। ਲਓ ਜੀ, ਆਪਾਂ ਚੱਲੇ ਆਂ ਗੁਰਦੁਆਰੇ, ਤਿਆਰ ਹੋ ਗਏ ਆ। ਨੀਤੂ ਵੀ ਤਿਆਰ ਹੋ ਗਈ ਹੈ ਤੇ ਮੈਂ ਵੀ ਹੋ ਗਈ ਆ, ਅਭੀ ਵੀ ਹੋ ਗਿਆ।
ਅੱਜ ਹੈਗੀ ਆ ਮੱਸਿਆ ਅੱਜ।
ਅੱਜ ਮੱਸਿਆ ਤੇ ਆਪਾਂ ਗੁਰਦੁਆਰੋਂ ਆ ਕੇ ਮਿਲਦੇ ਆਂ। ਲਓ ਜੀ, ਗੁਰਦੁਆਰੇ ਤੋਂ ਆਪਾਂ ਆ ਗਏ ਆ ਤੇ ਹੁਣ ਆਪਾਂ ਧੋਣੇ ਕੱਪੜੇ, ਧੋਣ ਵਾਲੇ ਪਏ ਨੇ ਤੇ ਨਾਲੇ ਗੋਹਾ ਪੱਥ ਕੇ ਆਉਣੇ ਆ। ਤੇ ਨੀਤੂ ਪੜ੍ਹਦੀ ਆ, ਉਹਦਾ ਪੇਪਰ ਆ ਕੱਲ੍ਹ ਨੂੰ ਮੈਥ ਦਾ, ਤੇ ਉਹ ਪੜ੍ਹਦੀ ਪਈ ਆ। ਤੇ ਇੱਧਰ ਨੀਤੂ ਪੜ੍ਹਦੀ ਪਈ ਆ, ਮੈਥ ਦਾ ਪੇਪਰ ਆ ਨੀਤੂ ਦਾ। ਤੇ ਆਪਾਂ ਧੋਣੇ ਆ ਕੱਪੜੇ। ਆਪਾਂ ਵਾਲੀ ਬੈੱਡ ਸ਼ੀਟ ਵੀ ਧੋਣੀ ਆ ਤੇ ਇਹਨੂੰ ਆਪਾਂ ਉਤਾਰ ਲੈਨੇ ਆ, ਇਹ ਵੀ ਧੋਣ ਵਾਲੀ ਆ। ਇੱਧਰ ਆਪਾਂ ਭਿੰਡੀਆਂ ਲਾ ਦਿੱਤੀਆਂ ਨੇ, ਭਿੰਡੀਆਂ ਤੇ ਚੌਲੇ ਫਲੀਆਂ ਲਾ ਦਿੱਤੀਆਂ ਨੇ, ਕੱਲ੍ਹ ਲਾਈਆਂ। ਕੱਪੜੇ ਪਾਏ ਆ ਤੇ ਕੱਪੜਿਆਂ ਨੂੰ ਕੱਢਦੇ ਆ, ਟੱਬ ਭਰ ਲਈਏ। ਲਓ ਜੀ, ਕੱਪੜੇ ਆਪਾਂ ਧੋ ਲਏ ਨੇ ਤੇ ਹੁਣ ਆਪਾਂ ਪੱਥ ਕੇ ਆਉਣੇ ਗੋਹਾ ਪੱਥ ਕੇ। ਤੇ ਅਭੀ ਗਿਆ ਭੂਆ ਕੇ ਪਿੰਡ ਚਾਚੇ ਨਾਲ, ਉਹ ਤਿਆਰ ਹੋ ਕੇ ਉੱਧਰ ਚਲਾ ਗਿਆ ਚਾਚੇ ਨਾਲ। ਫੁੱਲ ਵੇਖੋ ਕਿੰਨੇ ਸੋਹਣੇ ਲੱਗਦੇ ਆ, ਵਾਈਟ, ਪਿੰਕ ਤੇ ਵਾਈਟ।
ਆਪਣੀ ਮੇਥੀ ਵੀ ਸੁੱਕ ਗਈ ਆ, ਇਹਨੂੰ ਵੀ ਆਪਾਂ ਡੱਬੇ ਦੇ ਵਿੱਚ ਪਾਉਣੇ ਆ।
ਮੰਮੀ ਗਈ ਆ ਪਿੱਛੇ ਪੱਠੇ ਪਾਉਣ ਤੇ ਆਪਾਂ ਓਨਾ ਚਿਰ ਮੰਮੀ ਦੇ ਆਉਂਦੇ ਆਉਂਦੇ ਤੱਕ ਚਾਹ ਬਣਾ ਲੈਂਦੇ ਹਾਂ। ਨੂਰੀ, ਚਲ ਆਪਾਂ ਚਾਹ ਬਣਾ ਲਈਏ ਓਨਾ ਚਿਰ। ਆਪਣੀ ਮੇਥੀ ਡੋਂਗੇ 'ਚ ਪਾ ਲਈਏ ਪਾਣੀ, ਗੈਸ ਚਲਾ ਲਈਏ। ਪਾਣੀ ਗਰਮ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ। ਮਿੱਠਾ ਪਾ ਲਿਆ ਵਾ ਇਹਦੇ ਵਿੱਚ। ਹੁਣ ਪਾਵਾਂਗੇ ਚਾਹ ਪੱਤੀ। ਚਾਹ ਪੱਤੀ ਤੇ ਮਿੱਠਾ ਦੋਨੋਂ ਪਾ ਲਏ ਨੇ। ਹੁਣ ਆਪਾਂ ਇਹਨੂੰ ਉਬਲਣ ਦੇਵਾਂਗੇ, ਫਿਰ ਇਹਦੇ ਵਿੱਚ ਪਾ ਦਾਂਗੇ ਦੁੱਧ। ਅਕਸਰ ਚਾਹ ਤਾਂ ਚਾਹ ਹੀ ਹੁੰਦੀ ਆ, ਪੰਜਾਬੀਆਂ ਦੀ ਚਾਹ ਬਹੁਤ ਸਵਾਦ ਬਣਦੀ ਆ। ਜਿੰਨਾ ਤੀਕਰ ਚਾਹ ਨੂੰ ਉਬਾਲੇ ਆਉਂਦੇ, ਮੰਮੀ ਨੂੰ ਵੇਖ ਕੇ ਆਉਂਦੇ ਆ ਗਈ ਕਿ ਨਹੀਂ। ਪਾ ਲਏ ਪੱਠੇ?
ਹਾਂ, ਪਾ ਲਏ। ਤੇ ਚਾਹ ਬਣ ਗਈ?
ਬਸ ਉਬਾਲ ਆਉਣ ਵਾਲਾ।
ਚੱਲ ਕੌਲੇ ਚ ਪਾ ਲਈ ਚੰਗਾ।
ਹੈਂ, ਕਾਲਜ ਪੀਣੀ ਹੈ?
ਹੋਰ ਪਾ ਲਓ, ਮੈਨੂੰ ਨੀ ਗਲਾਸ ਚ ਪੀਣੀ ਆ।
ਕਾਲਜ ਠੰਡੀ ਵੀ ਹੋ ਜਾਂਦੀ ਛੇਤੀ, ਹੈ ਨਾ?
ਚੱਲ ਮੈਂ
ਆਪਾਂ ਇਹਨੂੰ ਰਿਝਾ ਕੇ ਜਦੋਂ ਰਿੱਝ ਗਈ ਚੰਗੀ ਤਰ੍ਹਾਂ, ਆਪਾਂ ਇਹਨੂੰ ਮੰਮੀ ਕੋਲ ਲੈ ਕੇ ਚੱਲਦੇ ਹਾਂ। ਕੌਲੇ ਵਿੱਚ ਪਾ ਕੇ ਦੇਖਦੇ ਉਹਨਾਂ ਤੋਂ ਪੁੱਛਦੇ ਹਾਂ ਕਿੱਦਾਂ ਦੀ ਬਣੀ ਹੈ ਚਾਹ। ਚਾਹ ਆਪਾਂ ਮੁੰਨ ਪਾ ਕੇ ਮੰਮੀ ਨੂੰ ਦਿੰਦੇ ਹਾਂ। ਮੰਮੀ ਨੂੰ ਪਾ ਕੇ ਦਈਏ ਚਾਹ ਕਾਲਜ।
Thank you.
ਪੀ ਕੇ ਦੱਸੋ ਕਿੱਦਾਂ ਦੀ ਬਣੀ ਆ।
ਇਹ ਤਾਂ ਪੀ ਕੇ
ਗਰਮ ਗਰਮ ਹੀ ਪੀ ਲਓ।
ਮੈਂ ਨਹੁੰ ਕੱਟਣ ਲਿਆ ਕੇ ਦੇ ਨੀ ਤੂੰ।
ਲਿਆ ਦਿੰਦੇ।
ਨਹੁੰ ਕੱਟਣ ਵਾਲਾ।
ਸਵੇਰੇ ਸਵੇਰੇ ਆਪਾਂ ਗੁਰਦੁਆਰੇ ਗਏ ਸੀਗੇ। ਕਿੱਦਾਂ ਦੀ ਬਣੀ ਸੀ ਮੰਮੀ ਚਾਹ?
ਚਾਹ ਸਵਾਦ ਸੀ, ਵਧੀਆ ਸੀ।
ਹੁਣ ਮੰਮੀ ਮੇਰੀ ਚਾਹ ਠਾਰਦੇ ਨੇ। ਨਹੁੰ ਕੱਟ ਲੈ।
ਕੱਟਣੇ।
ਆ ਪਈ ਆ ਨਹੁੰ ਕੱਟਣੀ ਵੀ।
ਲਓ ਜੀ, ਚਾਹ ਪਾਣੀ ਆਪਾਂ ਪੀ ਲਿਆ ਵਾ ਤੇ ਹੁਣ ਆਪਾਂ ਦੁੱਧ ਤੋਂ ਆਪਾਂ ਜਿਹੜੀ ਕਰੀਮ ਹੁੰਦੀ ਆ, ਉਹ ਆਪਾਂ ਇਕੱਠੀ ਕਰ ਲੈਣੇ ਹੁੰਦੇ ਆ 8 ਕੁ ਦਿਨਾਂ ਦੀ, ਤੇ ਉਹ ਆਪਾਂ ਰਾਤ ਜਮਾਤੀ ਸੀ ਤੇ ਹੁਣ ਆਪਾਂ ਉਹਨੂੰ ਰਿੜਕਦੇ ਆ ਮਧਾਣੀ ਨਾਲ। ਤੇ ਹੁਣ ਆਪਾਂ ਚੱਲਦੇ ਆ ਰਸੋਈ ਵਿੱਚ। ਲਓ ਜੀ, ਆਪਾਂ ਪਤੀਲੇ ਦੇ ਵਿੱਚ ਰਿੜਕਾਂਗੇ ਤੇ ਇਹਨੂੰ ਆਪਾਂ ਧੋ ਲੈਣੇ ਆ। ਇੱਧਰ ਆਪਣੀ ਮਲਾਈ ਜਮਾਈ ਹੋਈ ਸੀ ਰਾਤ ਤੇ ਇਹਨੂੰ ਆਪਾਂ ਹੁਣ ਪਤੀਲੇ ਦੇ ਵਿੱਚ ਪਾਵਾਂਗੇ। ਆਪਣੀ ਨਹੀਂ ਕੀਤੀ। ਲਓ ਜੀ, ਥੋੜਾ ਜਿਹਾ ਆਪਾਂ ਗਰਮ ਪਾਣੀ ਇਹਦੇ ਵਿੱਚ ਪਾਵਾਂਗੇ। ਗਰਮ ਪਾਣੀ ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਲਓ ਜੀ, ਆਪਾਂ ਧੋ ਲਿਆ ਵਾ ਡੋਲ ਨਾਲ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਵਾਂਗੇ, ਥੋੜਾ ਜਿਹਾ ਗਰਮ ਪਾਇਆ।
ਇਹਨੂੰ ਕੀ ਕਹਿੰਦੇ ਆ ਮੰਮੀ ਹੈ?
ਇਹਨੂੰ ਕਹਿੰਦੇ ਨਹੀਂ।
ਨਹੀਂ, ਮੈਂ ਤਾਂ ਪੁੱਛਿਆ, ਤੈਨੂੰ ਤਾਂ ਉਹ ਵੀ ਨਹੀਂ ਪਤਾ ਲੈ। ਕੀ ਕਹਿੰਦੇ ਇਹਨੂੰ?
ਨਹੀਂ ਕਹਿੰਦੇ ਇਹਨੂੰ, ਨਹੀਂ ਹੀ ਕਹਿੰਦੇ ਆ।
ਨਹੀਂ ਕਹਿੰਦੇ ਇਹਨੂੰ?
ਹਾਂ।
ਇਹ
ਇੱਥੇ ਥੋੜਾ ਜਿਹਾ ਆਪਾਂ ਕੱਪੜਾ ਲਾ ਲਾਂਗੇ, ਹਿਲਦਾ ਰਹਿੰਦਾ ਮਾੜਾ ਜਿਹਾ ਪਤੀਲਾ, ਇਹ ਹਿਲਦਾ ਨਹੀਂ। ਲਓ ਜੀ, ਮਧਾਣੀ ਆਪਾਂ ਇਹਦੇ ਵਿੱਚ ਪਾਈ ਹੋਈ ਆ। ਲਓ ਜੀ, ਹੁਣ ਆਪਾਂ ਇਹਨੂੰ ਵਿੱਚ ਲਾਵਾਂਗੇ। ਇਹ ਨਾ ਢਿੱਲੇ ਰਹਿੰਦੇ ਆ, ਕਿੰਨੀ ਵਾਰੀ ਕੱਸਿਆ ਫੇਰ ਹੋ ਜਾਂਦੇ ਆ। ਨਟ ਕਸਣ ਵਾਲੇ ਆ।
ਆਹ ਵਾਲੇ?
ਪਲਾਸ ਨਾ ਕਸਣ ਵਾਲੇ ਆ।
ਹਾਂ, ਫੇਰ ਹੋ ਗਿਆ।
ਪਲਾਸ ਨਾ ਕਸਾਂਗੇ। ਲਓ ਜੀ, ਵੇਖਦੇ ਹਾਂ ਆਪਾਂ ਘਿਓ ਆ ਗਿਆ ਕਿ ਨਹੀਂ।
ਲਓ ਜੀ, ਮੱਖਣ ਆਪਣਾ ਆ ਗਿਆ ਵਾ। ਬਹੁਤ ਹੀ ਵਧੀਆ ਮੱਖਣ ਬਣ ਕੇ ਤਿਆਰ ਹੋਇਆ ਮਲਾਈ ਤੋਂ। ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ। ਪਹਿਲਾਂ ਆਪਾਂ ਇਹਦੇ ਨਾਟ ਕੱਸ ਲਈਏ, ਉਹ ਨਾ ਢਿੱਲੇ ਆ। ਤੇ ਆਪਾਂ ਇਹਨੂੰ ਪਲੱਗ ਨੂੰ ਕੱਢ ਦੇਣੇ ਆ। ਪਲਾਸ ਲੈ ਕੇ ਨਹੀਂ ਕੱਢਦੇ।
ਨਾਟ ਕਾਹਦੇ ਨਾਲ ਢਿੱਲੇ ਹੋ ਗਏ ਮੰਮੀ, ਹੈਂ?
ਇਹ ਢਿੱਲੇ ਹੋ ਜਾਂਦੇ ਬਾਰ-ਬਾਰ, ਪਤਾ ਨਹੀਂ ਕੀ ਗੱਲ। ਤੇ ਇਹਨੂੰ ਆਪਾਂ ਕੱਸ ਦੇਣੇ ਆ ਪਲਾਸ ਨਾਲ।
ਇਹ ਡੰਡੀ ਦੀ ਲੋੜ ਕੀ ਹੁੰਦੀ ਆ? ਇਹ ਡੰਡੀ ਦੀ ਲੋੜ ਕੀ?
ਇੱਥੋਂ ਫੜ ਕੇ ਆਪਾਂ ਮਧਾਣੀ ਚੱਕ ਸਕਦੇ ਆ। ਹੁਣ ਆਪਾਂ ਇੱਥੋਂ ਚੱਕੀ ਆ ਤੇ ਫਿਰ ਆਪਾਂ ਇੱਥੋਂ ਚੱਕ ਸਕਦੇ ਆ। ਤੇ ਇਹਨੂੰ ਆਪਾਂ ਕੱਸ ਦੇਵਾਂਗੇ ਦੋਨੇ ਪਾਸਿਆਂ ਤੋਂ। ਫਿਰ ਆਪਾਂ ਕੱਢਾਂਗੇ ਮੱਖਣ। ਲਓ ਜੀ, ਇੱਧਰਲਾ ਪਾਸਾ ਆਪਾਂ ਕੱਸਤਾ ਤੇ ਹੁਣ ਆਪਾਂ ਇੱਧਰੋਂ ਕੱਸਦੇ ਹਾਂ।
ਵਾਰ-ਵਾਰ ਢਿੱਲੇ ਹੋ ਜਾਂਦੇ ਆ ਤਾਂ ਹਨਾ।
ਮੈਂ ਥੋੜੇ ਦਿਨ ਹੋਏ ਉਦੋਂ ਕੱਸੇ ਆ।
ਫੇਰ ਹੋ ਗਿਆ। ਮੰਮੀ ਨੇ ਨਾਟ ਕੱਸਤੇ ਆ ਦੋਵੇਂ ਪਾਸਿਆਂ ਤੋਂ। ਹੁਣ ਆਪਾਂ ਮੱਖਣ ਕੱਢਦੇ ਆ ਇਹਦੇ ਵਿੱਚੋਂ।
ਲੋ ਜੀ, ਨਾਟ ਆਪਾਂ ਮਧਾਣੀ ਦੇ ਕੱਸਤੇ ਆ ਤੇ ਹੁਣ ਆਪਾਂ ਕੱਢਾਂਗੇ ਮੱਖਣ ਤੇ ਇਹਨੂੰ ਆਪਾਂ ਰੱਖ ਦਿੰਦੇ ਆ।
ਮੱਖਣ।
ਤਾਂ ਪਹਿਲਾਂ ਆਪਾਂ ਮਧਾਣੀ ਪੂੰਝ ਲਵਾਂਗੇ ਚੰਗੀ ਤਰ੍ਹਾਂ।
ਦੇਖ ਲੈ ਨਾ, ਕਿਹੋ ਜਿਹੀ ਚੀਜ਼ ਬਣਾਈ ਆ ਮੱਖਣ ਕੱਢਣ ਨੂੰ।
ਜੀ ਇਸ ਤਰ੍ਹਾਂ ਆਪਾਂ ਸਾਰੀ ਮਧਾਣੀ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਜੀ ਮਧਾਣੀ ਆਪਾਂ ਸਾਫ਼ ਕਰ ਲਈ ਹੈ ਤੇ ਹੁਣ ਆਪਾਂ ਕੱਢਾਂਗੇ ਮੱਖਣ। ਲਓ ਜੀ, ਪਤੀਲੇ ਨੂੰ ਆਪਾਂ ਚੰਗੀ ਤਰ੍ਹਾਂ ਇਹ ਤੋਂ ਸਾਫ਼ ਕਰ ਲਵਾਂਗੇ। ਇਹ ਆਪਣੇ 8 ਕੁ ਦਿਨਾਂ ਦੀ ਮਲਾਈ ਆ, ਜੋ ਕਿ ਆਪਾਂ ਜਮਾ ਦਿੰਦੇ ਹੁੰਦੇ ਹਾਂ 8 ਦਿਨਾਂ ਬਾਅਦ। ਤੇ ਆਪਣੇ ਘਿਓ ਘਰ ਦਾ ਵਧੀਆ ਰਹਿੰਦਾ ਦੇਸੀ, ਕਿਤੇ ਵੀ ਆਪਾਂ ਮੁੱਲ ਨਹੀਂ ਲਿਆ, ਖਾਣ ਜੋਗਾ ਆਪਣੇ ਘਰੇ ਹੀ ਨਿਕਲ ਆਉਂਦਾ। ਹਰੇਕ ਚੀਜ਼ ਆਪਾਂ ਜਿਵੇਂ ਭੋਗ ਬਣਾਉਣਾ, ਉਹ ਵੀ ਆਪਾਂ ਦੇਸੀ ਘਿਓ 'ਚ ਬਣਾਉਂਦੇ ਹਾਂ। ਜੇ ਕੋਈ ਚੀਜ਼ ਬਣਾਉਣੀ ਆ ਤਾਂ ਦੇਸੀ ਘਿਓ 'ਚ ਬਣਾਉਂਦੇ ਹਾਂ। ਤੇ ਬੱਚਿਆਂ ਨੂੰ ਆਪਾਂ ਸਬਜ਼ੀ 'ਚ ਪਾ ਦਈਦਾ, ਘਿਓ ਬਣਾ ਲਈਦਾ ਜਾਂ ਮੱਖਣ ਪਾ ਦਈਦਾ।
ਮੱਖਣੀ ਸਾਰੀ ਬਾਹਰ ਕੱਢ ਲਈ ਆ। ਬਹੁਤ ਸਵਾਦ ਲੱਗਦੀ ਆ ਸਬਜ਼ੀ 'ਚ ਪਾ ਕੇ ਜਾਂ ਫਿਰ ਆਲੂ ਵਾਲੀਆਂ ਰੋਟੀਆਂ ਦੇ ਉੱਤੇ ਰੱਖ ਕੇ ਖਾਂਦੇ ਆ, ਫਿਰ ਵੀ ਬਹੁਤ ਸਵਾਦ ਲੱਗਦੀ ਆ।
ਲਓ ਜੀ, ਆਪਣੀ ਮੱਖਣੀ ਮੱਖਣ ਆਪਣਾ ਨਿਕਲ ਆਇਆ ਤੇ ਹੁਣ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦੇਵਾਂਗੇ ਤੇ ਕੱਲ੍ਹ ਨੂੰ ਆਪਾਂ ਗਰਮ ਕਰਾਂਗੇ ਤੇ ਥੋੜ੍ਹਾ ਜਿਹਾ ਮੱਖਣ ਆਪਾਂ ਰੱਖ ਲਵਾਂਗੇ ਇਹਦੇ ਵਿੱਚੋਂ ਖਾਣ ਵਾਸਤੇ। ਤੇ ਆਪਾਂ ਹੁਣ ਮਧਾਣੀ ਧੋ ਦੇਵਾਂਗੇ।
ਆਪਾਂ ਮਧਾਣੀ ਧੋਤੀ ਆ।
ਲਓ ਜੀ, ਆਪਾਂ ਮਧਾਣੀ ਧੋ ਦਿੱਤੀ ਆ ਤੇ ਜਦੋਂ ਸੁੱਕ ਗਈ ਤੇ ਆਪਾਂ ਇਹਨੂੰ ਕੱਪੜਾ ਦੇ ਦੇਵਾਂਗੇ ਉੱਤੇ, ਜਦੋਂ ਸੁੱਕ ਜਾਂਦੇ। ਲਓ ਜੀ, ਆਪਾਂ ਚੱਲੇ ਆ ਮੱਝਾਂ ਨੂੰ ਪਾਣੀ ਪਿਆਉਣ। ਚਾਚਾ ਜੀ ਹਜੇ ਨਹੀਂ ਆਏ ਤੇ ਉਹ ਗਏ ਨੇ ਰੱਜੀ ਵਾਲੇ ਨੀਤੂ ਦੀ ਭੂਆ ਕੋਲੇ। ਆ ਵੀ ਨਾਲ ਗਿਆ ਵਾ। ਦੋ ਭੂਆ ਦੀਆਂ ਰੱਜੀ ਵਾਲੇ ਆ ਤੇ ਉੱਥੇ ਗਏ ਆ। ਤੇ ਆਪਾਂ ਚੱਲਦੇ ਹਾਂ ਪਾਣੀ ਪਿਆਉਣ। ਅੱਗੇ ਤਾਂ ਚਾਚਾ ਜੀ ਪਿਆ ਦਿੰਦੇ ਪਾਣੀ। ਪੱਠੇ ਆਪਾਂ ਪਾਤੇ ਸੀਗੇ ਤੇ ਹੁਣ ਆਪਾਂ 4:30 ਹੋ ਗਏ ਨੇ ਤੇ ਆਪਾਂ ਪਾਣੇ ਪਾਣੀ।
ਆ ਨਹੀਂ ਉੱਠਦੀ ਜਮਾਂ ਵੀ, ਵੇਖ ਲਾ।
ਇਹ ਪੱਠੇ ਖਾ ਕੇ ਬਹਿ ਗਈ ਆ। ਚਲੋ ਜੀ।
ਦੋਵਾਂ ਨੇ ਪਾਣੀ ਪੀ ਲਿਆ ਵਾ।
ਹੁਣ ਆਪਾਂ ਕੱਪ ਦਾ ਵਲੌਗ ਇੱਥੇ ਐਂਡ ਕਰ।
ਇੱਥੇ ਹੀ ਆਪਾਂ ਵੀ ਕਰਦੇ ਹਾਂ ਵੀਡੀਓ the and ਤੇ ਮਿਲਦੇ ਹਾਂ ਹੋਰ ਨਵੇਂ ਜਿਹੇ ਵਲੌਗ ਨਾਲ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਲਾਈਕ ਵੀ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਬਾਏ।